ਬੀਤੇ ਦਿਨੀ ਜਲੰਧਰ ਸ਼ਹਿਰ ਦੇ ਭਾਰਗੋ ਨਗਰ ਦੇ ਨੌਜਵਾਨ ਵਰੁਣ ਕੁਮਾਰ, ਜੋ ਕਿ ਭਲਵਾਨੀ ਕਰਦਾ ਸੀ ਤੇ ਕਈ ਮੈਡਲ ਵੀ ਜਿੱਤੇ ਸਨ, ਦੇ ਕਤਲ ਨੂੰ ਲੈ ਕੇ ਜਲੰਧਰ ਸ਼ਹਿਰ ਵਿੱਚ ਮਾਮਲਾ ਅੱਜ ਇੱਕ ਵਾਰ ਫਿਰ ਭਖਿਆ ਨਜ਼ਰ ਆਇਆ। ਨੌਜਵਾਨ ਦੇ ਪਰਿਵਾਰ ਵਾਲਿਆਂ ਨੇ ਅਤੇ ਉੱਥੋਂ ਦੇ ਲੋਕਾਂ ਨੇ ਅੱਜ ਇਕੱਠਿਆਂ ਹੋ ਸ੍ਰੀ ਗੁਰੂ ਰਵਿਦਾਸ ਚੌਂਕ ਵਿਖੇ ਧਰਨਾ ਲਗਾ ਦਿੱਤਾ ਤੇ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਵੀ ਕਈ ਸਵਾਲ ਉਠਾਏ। ਇੱਥੇ ਜ਼ਿਕਰਯੋਗ ਹੈ ਕਿ ਮ੍ਰਿਤਕ ਨੌਜਵਾਨ ਵਰੁਣ ਭਲਵਾਨੀ ਕਰਦਾ ਸੀ ਤੇ ਉਸਨੇ ਕਈ ਤਮਗੇ ਵੀ ਜਿੱਤੇ ਸਨ। ਮ੍ਰਿਤਕ ਨੌਜਵਾਨ ਦੀ ਮਾਂ ਧਰਨੇ ਦੌਰਾਨ ਝੋਲੀ ਵਿੱਚ ਉਹ ਮੈਡਲ ਪਾ ਕੇ ਬੈਠੀ ਰਹੀ ਤੇ ਇਨਸਾਫ ਦੀ ਗੁਹਾਰ ਲਗਾਉਂਦੀ ਰਹੀ। ਜਾਣਕਾਰੀ ਅਨੁਸਾਰ ਪੁਲਿਸ ਵੱਲੋਂ ਕਤਲ ਮਾਮਲੇ ਸੰਬੰਧੀ ਚਾਰ ਦੋਸ਼ੀ ਫੜੇ ਵੀ ਗਏ ਸਨ, ਜਿਨ੍ਹਾਂ ਨੂੰ ਜੇਲ੍ਹ ਭੇਜਿਆ ਗਿਆ ਤੇ ਉਹਨਾਂ ਨੇ ਮੰਨਿਆ ਕਿ ਅਸੀਂ ਨਸ਼ੇ ਦੀ ਹਾਲਤ ਵਿੱਚ ਨੌਜਵਾਨ ਵਰੁਣ ਕੁਮਾਰ ਦਾ ਕਤਲ ਕੀਤਾ ਸੀ। ਧਰਨਾਕਾਰੀਆਂ ਨੇ ਕਿਹਾ ਕਿ ਇਸ ਕਤਲ ਮਾਮਲੇ ਸੰਬੰਧੀ ਪੁਲਿਸ ਵੱਲੋਂ ਚਾਰ ਕਾਤਲ ਫੜੇ ਗਏ, ਪਰ ਦੋ ਅਜੇ ਫਰਾਰ ਦੱਸੇ ਜਾ ਰਹੇ ਹਨ ਤੇ ਧਰਨਾਕਾਰੀਆਂ ਵੱਲੋਂ ਉਹਨਾਂ ਨੂੰ ਜਲਦ ਕਾਬੂ ਕਰਨ ਦੀ ਗੁਹਾਰ ਵੀ ਲਗਾਈ ਗਈ। ਉਹਨਾਂ ਪੁਲਿਸ ਤੇ ਵੀ ਇਲਜ਼ਾਮ ਲਗਾਏ ਕਿ ਕੁਝ ਦੋਸ਼ੀਆਂ ਨੂੰ ਬਿਨਾਂ ਰਿਮਾਂਡ ਤੇ ਪੁਲਿਸ ਵੱਲੋਂ ਜੇਲ੍ਹ ਭੇਜਿਆ ਗਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ ਕਿ ਆਖਰ ਮਾਮਲਾ ਹੈ ਕੀ। ਤੁਸੀਂ ਦੇਖ ਰਹੇ ਹੋ AAYEENA TV.
ਨਹੀਂ ਫੜਿਆ ਗਿਆ। ਬਾਕੀ ਤਾਂ ਇਹਨਾਂ ਦਾ ਗਰੋਹ ਪਤਾ ਨਹੀਂ ਕਹਿੰਦੇ 30 32 ਬੰਦਿਆਂ ਦਾ ਹੋਊਗਾ, ਜਿਹੜੇ ਛੋਟੇ ਛੋਟੇ 16 16, 14 14 ਸਾਲਾਂ ਦੇ। ਮੈਂ ਇਹ ਚੀਜ਼ ਨੂੰ ਬਾਰ-ਬਾਰ ਬਿਆਨ ਕਰਕੇ ਕਹਾਣੀਆਂ, ਮੈਨੂੰ ਚਾਹੀਦਾ ਇਨਸਾਫ, ਮੈਨੂੰ ਚਾਹੀਦਾ ਮੇਰਾ ਪੁੱਤਰ ਲਿਆ ਦਿਓ ਮੈਨੂੰ, ਮੈਂ ਉੱਠ ਜਾਣੀ ਆ ਇੱਥੋਂ। 22 ਸਾਲਾਂ ਦਾ, 6 ਨਵੰਬਰ ਨੂੰ ਇਹਨੂੰ 23ਵਾਂ ਸਾਲ ਲੱਗ ਜਾਣਾ ਸੀਗਾ। ਸੋਹਣੀਆਂ ਖੁਰਾਕਾਂ ਖਵਾ ਕੇ ਦੁੱਧ ਮੱਖਣਾ ਨਾਲ ਪਾਲਿਆ, ਸਾਰੀਆਂ ਮਾਵਾਂ ਪਾਲਦੀਆਂ। ਮੈਂ ਬਾਰ-ਬਾਰ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਮੈਂ ਆਪਣੇ ਪੁੱਤਰ ਨੂੰ ਚੰਗੀ ਸਿੱਖਿਆ ਦਿੱਤੀ ਸੀ। ਇੱਕ ਮੇਰੀ ਧੀ ਤੇ ਇੱਕ ਮੇਰਾ ਪੁੱਤਰ। ਮੇਰੀ ਧੀ ਵੀ ਮੇਰੇ ਪੁੱਤਰਾਂ ਵਰਗੀ ਸੀਗੀ।
ਭਾਜੀ।
ਕਹਿੰਦਾ ਸੀ, ਮੰਮੀ, ਮੰਜੂ ਬਹੁਤ ਸਿਆਣੀ ਆ, ਉਹਨੇ ਤੈਨੂੰ ਸੰਭਾਲ ਲੈਣਾ। ਕਦੀ ਕਿਤੇ ਹਾਸੇ ਬਾਤ ਚ ਗੱਲਾਂ ਹੋ ਜਾਣੀਆਂ। ਸੋਹਣਾ ਦਿਨਚਰਿਆ ਸੀਗਾ ਮੇਰੇ ਪੁੱਤਰ ਦਾ, ਸਭ ਕੁਝ ਵਧੀਆ ਸੀਗਾ। ਫੁੱਫੜ ਉਹਦੇ ਨੇ ਨਾਲ ਨਾਲ ਰੱਖਣਾ, ਗੁਰਦੁਆਰਾ ਸਾਹਿਬ ਜਾਣਾ, ਨਕੋਦਰ ਜਾਣਾ ਸਾਈਂ ਜੀ ਦੇ, ਤਿੰਨ ਤਿੰਨ ਦਿਨ ਉੱਥੇ ਰਹਿਣਾ। ਮੰਮੀ, ਅੱਜ ਮੈਂ ਸੇਵਾ ਤੇ ਆ, ਅੱਜ ਮੇਰੀ ਇੱਥੇ ਸੇਵਾ ਲੱਗੀ ਹੈ। ਗੁਰਦੁਆਰਾ ਸਾਹਿਬ ਜਾਣਾ ਮੇਰੇ ਪੁੱਤਰ ਨੇ, ਪਟਕਾ ਬੰਨਣਾ, ਕਹਿਣਾ, ਮੰਮੀ, ਮੈਂ ਕਿੰਨਾ ਸੋਹਣਾ ਲੱਗਦਾ। ਮੈਂ ਕਿਹਾ, ਪੁੱਤਰ, ਸ਼ੇਰ ਪੁੱਤਰ ਲੱਗਦਾ। ਉਹ ਤੈਨੂੰ ਤੇ ਲੋਕੀ ਅੱਜ ਕਹਿੰਦੇ ਤੂੰ ਸਿੱਧੂ ਮੂਸੇਵਾਲਾ ਬਣ ਗਿਆ। ਸਿੱਧੂ ਮੂਸੇਵਾਲਾ ਮੈਨੂੰ ਨਹੀਂ ਚਾਹੀਦਾ, ਮੈਨੂੰ ਮੇਰਾ ਵਰੁਣ ਚਾਹੀਦਾ, ਮੇਰਾ ਪੁੱਤਰ ਚਾਹੀਦਾ। ਜਿਹੜੇ ਛਲਾਰੂ ਨਿੱਕੇ 16 16 ਸਾਲਾਂ ਦੇ ਬੱਚਿਆਂ ਨੇ ਮੇਰੇ ਪੁੱਤਰ ਨੂੰ ਮਾਰ ਕੇ ਅੱਗੋਂ ਕਹਿੰਦੇ ਆ, ਪਹਿਲਵਾਨਾ ਅੱਗੋਂ ਦੇਖ ਲਈ। ਕਹਿ ਕੇ ਉਹਨਾਂ ਦੀ ਵਰਡਿੰਗ ਆ ਜਿਨ੍ਹਾਂ ਨੇ ਸੁਣੀ ਕੁੱਤੇ ਲੋਕਾਂ ਨੇ, ਜਿਹੜੇ ਨਹੀਂ ਅੱਗੇ ਆਏ, ਜਿਹੜੀਆਂ ਦੁਕਾਨਾਂ ਖੁੱਲੀਆਂ ਸੀ, ਹੁਣ ਆ ਕੇ ਸਾਨੂੰ ਅਫਸੋਸ ਕਰਦੇ ਨਾਲ ਕਹਿੰਦੇ।
ਮਿਲਨ ਆਈਸਕ੍ਰੀਮ ਦੇ ਲਾਗੇ ਰਾਤ ਨੂੰ ਬੜੀ ਬੇਦਰਦੀ ਨਾਲ ਵਰੁਣ ਕੁਮਾਰ ਦਾ ਕਤਲ ਕੀਤਾ ਗਿਆ। ਉਹ ਕਤਲ ਕੀਤਾ ਗਿਆ ਐਨੀ ਕਿ ਬੁਰੇ ਤਰੀਕੇ ਨਾਲ, ਐਂਬੂਲੈਂਸ ਦੇ ਘਰ ਮੁੰਡੇ ਬੰਦੇ ਐਨੀ ਮਾੜੀ ਤਰੀਕੇ ਨਾਲ ਮਾਰਿਆ ਗਿਆ। ਦੋ ਬੰਦੇ ਸੀਰੀਅਸ ਅਜੇ ਤੱਕ ਹਸਪੀਟਲ 'ਚ ਨੇ। ਜਿਹੜੇ ਦੋ ਬੰਦਿਆਂ ਨੇ ਧਰਨਾ ਨਸ਼ਾ ਪੀ ਕੇ ਮੁੰਡੇ ਦਾ ਕਤਲ ਕੀਤਾ ਹੈ, ਚਿੱਟਾ ਪੀ ਕੇ ਮੁੰਡੇ ਦਾ ਕਤਲ ਕੀਤਾ ਹੈ, ਉਹ ਆਪਣੇ ਰਿਸ਼ਤੇ ਦੇ ਘਰ ਸੋ ਗਏ। ਉਹਨੂੰ ਮਹੱਲੇ 'ਚੋਂ ਦੱਸਿਆ ਗਿਆ, ਫੜ ਲਿਆ। ਪੁਲਿਸ ਨੇ ਕੋਈ ਬਹਾਦਰੀ ਨਹੀਂ ਕੀਤੀ ਇਹਦੇ 'ਚ। ਉਸ ਤੋਂ ਬਾਅਦ ਤੀਜਾ ਮੁੰਡਾ, ਛੇ ਮੁੰਡੇ ਸੀਗੇ, ਉਹਦੀ ਮਾਤਾ ਕਹਿੰਦੀ ਮੁੰਡਾ ਮੇਰਾ ਪੇਸ਼ ਕਰਾ ਦਿਓ, ਮੁੰਡਾ ਲੈ ਜਾਓ। ਪੁਲਿਸ ਨੂੰ ਰੋਜ਼ ਮੈਸੇਜ ਦਿੰਦੇ ਨੇ ਸਾਡੇ। ਅਸੀਂ ਕਿਹਾ ਪੁਲਿਸ ਨੇ ਕਹੋ, ਪੁਲਿਸ ਨੇ ਹਿੰਮਤ ਨਹੀਂ ਕੀਤੀ ਉਹਨਾਂ ਘਰ ਜਾਣ ਦੀ। ਉਹ ਜਾ ਕੇ ਕੋਰਟ 'ਚ ਪੇਸ਼ ਹੋਏ।
ਉਸ ਤੋਂ ਬਾਅਦ ਅਸੀਂ ਟਾਈਮ ਤੋਂ ਟਾਈਮ ਕਹਿੰਦੇ ਰਹੇ। ਮੰਤਰੀ ਸਾਹਿਬ ਡੇ 1 ਤੋਂ ਆਏ, ਪਹਿਲੇ ਦਿਨ ਕਹਿੰਦੇ ਵੀ ਮੇਰੇ ਏਰੀਏ 'ਚ ਕਹਿੰਦੇ ਨਾ ਨਸ਼ਾ ਚਾਹੀਦਾ, ਨਾ ਗੁੰਡਾਗਰਦੀ ਚਾਹੀਦੀ, ਜਿਹੜੇ ਦੋਸ਼ੀ ਫੜੇ ਜਾਣ ਉਹਨਾਂ ਨੂੰ। ਮੈਡਮ ਕਮਿਸ਼ਨਰ ਨੂੰ ਫੋਨ ਕੀਤਾ ਉਹਨਾਂ ਨੇ, ਮੰਤਰੀ ਸਾਹਿਬ ਨੇ, ਮਹਿੰਦਰ ਭਗਤ ਜੀ ਨੇ। ਮੈਡਮ ਨੂੰ ਕਿਹਾ ਸਾਫ਼ ਤੇ ਮੈਡਮ ਜੀ, ਮੇਰੇ ਏਰੀਏ ਗੁੰਡਾਗਰਦੀ ਨਹੀਂ ਚਾਹੀਦੀ, ਵੈਸਟ ਸਾਫ਼ ਸੁਥਰਾ ਚਾਹੀਦਾ। ਉਸ ਤੋਂ 3 ਦਿਨ ਬਾਅਦ ਕੀਮਤੀ ਭਗਤ, ਚੇਅਰਮੈਨ ਗਊਸ਼ਾਲਾ ਬੋਰਡ ਦੇ ਸਾਬਕਾ ਚੇਅਰਮੈਨ, ਉਹਨਾਂ ਘਰ ਮੰਤਰੀ ਸਾਹਿਬ ਵੀ, ACP ਸਾਹਿਬ ਬੁਲਾਏ, SHO ਸਾਹਿਬ ਬੁਲਾਏ। ਉੱਥੇ ਵੀ ਇਹੀ ਕਿਹਾ ਗਿਆ ਕਿ ਬੰਦੇ ਜਲਦ ਫੜ ਕੇ 2 ਦਿਨਾਂ ਵਿੱਚ ਬੰਦੇ ਪੇਸ਼ ਕਰੋ, ਪਰਿਵਾਰ ਨੂੰ ਥੋੜ੍ਹਾ ਤਸੱਲੀ ਮਿਲੇ। ਉਹ ਵੀ 2 ਦਿਨ ਲੰਘ ਗਏ, ਹਫ਼ਤਾ ਲੰਘ ਗਿਆ। ਮੈਂ ਪਰਸੋਂ ਕੈਂਪ ਥਾਣੇ ਗਿਆ SHO ਸਾਹਿਬ ਕੋਲ। ਮੈਂ ਕਿਹਾ ਯਾਰ, ਮੁਹੱਲੇ ਉਹ ਪਰਿਵਾਰ ਮੁੰਡੇ ਵਾਲੇ, ਬਾਕੀ ਬੰਦੇ ਨਹੀਂ ਫੜੇ ਗਏ। ਕਹਿੰਦਾ ਯਾਰ, ਆਪਾਂ ਤਾਂ ਇੱਦਾਂ ਹੀ ਕੰਮ ਕਰਦੇ, ਕਿਸੇ ਨੂੰ ਪਸੰਦ ਆਏ ਨਾ ਆਏ, ਮੇਰੀ ਬਦਲੀ ਕਰਾ ਦਿਓ, ਮੈਂ ਇੱਦਾਂ ਹੀ ਕਰਨਾ। ਮੈਂ ਕਿਹਾ ਪਰਿਵਾਰ ਧਰਨਾ ਲਾਉਣ ਨੂੰ ਫਿਰਦਾ। ਕਹਿੰਦਾ ਜਿਹੜਾ ਧਰਨਾ ਲਾਏਗਾ ਪਰਚੇ ਮੈਂ ਕਰਾਂਗਾ। ਇਹ ਸੁਖਵੰਤ ਦਾ ਕਹਿਣਾ, ਕਹਿੰਦਾ ਮੈਂ ਪਰਚੇ ਕਰਾਂਗਾ। ਉਹਨੂੰ ਕਹਾ ਪਰਚੇ ਕਰ, ਅਸੀਂ ਬੈਠੇ ਹਾਂ, ਸਾਡੇ ਤੇ ਪਰਚੇ ਕਰ, ਫਿਰ ਤੈਨੂੰ ਦੱਸਦੇ ਪਰਚਾ ਕੀ ਹੁੰਦਾ। ਭਾਈ, ਅਸੀਂ ਸ਼ਰਾਫਤ ਨਾਲ ਰਹੇ ਹਾਂ, ਅਸੀਂ ਪਰਿਵਾਰ ਇਨਸਾਨੀਅਤ ਨਾਲ ਖੜ੍ਹੇ ਹਾਂ। ਸਾਡੇ ਭਗਵੰਤ ਮਾਨ ਜੀ ਦਾ ਇੱਕੋ ਹੀ ਨਾਅਰਾ ਹੈ ਕਿ ਚਾਹੇ ਕੋਈ SP ਹੈ, ਚਾਹੇ DSP ਹੈ, ਚਾਹੇ DCP ਹੈ, ਜਿਹੜਾ ਬੰਦਾ ਗਲਤ ਹੈ ਉਹਦੇ ਤੁਹਾਡੇ ਸਾਹਮਣੇ ਤਕਰੀਬਨ ਕਾਰਵਾਈ ਹੁੰਦੀ ਹੈ। ਚਾਹੇ ਸਾਡੀ ਪਾਰਟੀ ਦਾ ਮੰਤਰੀ, ਚਾਹੇ MLA, leader ਹੈ, ਉਹਨਾਂ 'ਤੇ ਵੀ ਕਾਰਵਾਈ ਹੁੰਦੀ ਹੈ। ਤੇ ਇਸ ਕਰਕੇ
ਸਰ, ਅੱਜ ਧਰਨੇ ਦੇ ਵਿੱਚ ਨਾ ਤੁਹਾਡੇ ਮੰਤਰੀ ਸਾਹਿਬ ਨਜ਼ਰ ਆ ਰਹੇ ਨੇ ਕਿਤੇ ਤੇ ਨਾ ਤੁਹਾਡੇ ਚੇਅਰਮੈਨ ਮਹਿੰਦਰ
ਮੰਤਰੀ ਸਾਹਿਬ ਚੰਡੀਗੜ੍ਹ ਸੀਗੇ, ਮੈਂ ਦੱਸਦਾ। ਸਾਰੇ ਨਾਲ ਨੇ ਸਾਡੇ।
ਕੀਮਤੀ ਭਗਤ ਜੀ ਵੀ ਨਹੀਂ ਨਜ਼ਰ ਆ ਰਹੇ।
ਹਾਂਜੀ, ਕੀਮਤੀ ਭਗਤ ਦੇ ਰਿਲੇਟਿਵ ਕੱਲ੍ਹ ਡੈਥ ਹੋ ਗਈ ਲੁਧਿਆਣੇ, ਉਹ ਲੁਧਿਆਣੇ ਨੇ।
ਕੀਮਤੀ ਭਗਤ ਜੀ
ਮੇਰੀ ਸਵੇਰੇ ਫੋਨ ਤੇ ਗੱਲ ਹੋਈ ਆ, ਮੇਰੀ ਗੱਲ ਹੋਈ ਆ।
ਤੇ ਤੁਹਾਡੀ ਪਾਰਟੀ ਦੇ ਹੋਰ ਵੀ ਅਹੁਦੇਦਾਰ ਨੇ ਵੱਡੇ, ਜਿੱਦਾਂ ਮੇਅਰ ਸਾਹਿਬ ਹੈ ਜਾਂ ਕੋਈ ਹੋਰ, ਕੋਈ ਵੀ ਨਹੀਂ ਨਜ਼ਰ ਆ ਰਹੇ।
ਆਪਾਂ ਐਟ ਏ ਟਾਈਮ ਆਪਾਂ ਮੇਅਰ ਸਾਹਿਬ ਨੂੰ ਮੈਸੇਜ ਨਹੀਂ, ਮੇਅਰ ਸਾਹਿਬ ਸ਼ਹਿਰ ਦੇ ਹੋਰ ਕੋਈ ਕੰਮ ਹੈ। ਅਸੀਂ ਭਗਤ ਜੀ ਨੇ ਸਾਡੇ ਸਾਹਮਣੇ ਦੋ ਵਾਰ ਕਿਹਾ, ਪਰ SHO ਸਾਹਿਬ ਦਾ ਤੇ ACP ਸਾਹਿਬ ਦੇ ਟਸ ਤੋਂ ਮਸ ਨਹੀਂ ਹੋਏ। ਆਪਾਂ ਕਾਰਨ ਕੀ ਆ? ਸਾਡੀ ਪਾਰਟੀ ਦੇ ਇੱਕੋ ਹੀ ਨਾਅਰਾ ਹੈ ਕਿ ਜਿਹੜਾ ਬੰਦਾ ਗਲਤ ਹੈ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਇਹ ਬੱਚਿਆਂ ਨਾਲ ਬੇਇਨਸਾਫੀ ਹੋਈ ਹੈ। ਇੱਕੋ ਇੱਕ ਬੱਚਾ ਹੀ ਮਾਂ ਪਿਓ ਦਾ, ਪਲੇਅਰ ਸੀਗਾ, ਨੈਸ਼ਨਲ ਖੇਡਿਆ ਸੀਗਾ, ਧੱਕਾ ਹੋਇਆ ਪਰਿਵਾਰ ਨਾਲ। ਆਪਾਂ ਇਨਸਾਨੀ ਤੌਰ ਤੇ, ਪਾਰਟੀ ਤੌਰ ਤੇ ਨਹੀਂ, ਇਨਸਾਨੀ ਤੌਰ ਤੇ ਪਰਿਵਾਰ ਨਾਲ ਖੜੇ ਆਪਾਂ। ਤੇ ਆਪਾਂ ਇਨਸਾਫ ਦੀ ਮੰਗ ਮੰਗਦੇ ਆ।
ਨਹੀਂ, ਜਿੱਦਾਂ ਪਰਿਵਾਰ ਨੇ ਪਹਿਲੇ ਹੀ ਕਿਹਾ ਸੀ 3 ਦਿਨ ਪਹਿਲੇ।
ਆਪਾਂ ਇਨਸਾਫ ਦੀ ਮੰਗ ਆ, ਦੋਸ਼ੀ ਫੜ ਕੇ ਉਹਨਾਂ ਕੋਲ ਰਿਮਾਂਡ ਲਿਆ ਜਾਵੇ, ਪੁੱਛਿਆ ਜਾਵੇ ਕਿ ਉਹਨੂੰ ਮਾਰਨ ਦੀ ਮਨਸ਼ਾ ਕੀ ਸੀ ਤੁਹਾਡੀ, ਕਿਹੜੇ ਕਰਕੇ ਮਾਰਿਆ ਗਿਆ, ਉਹ ਦੱਸਿਆ ਜਾਵੇ ਪਰਿਵਾਰ ਨੂੰ ਤੇ ਉਹਨਾਂ ਨੂੰ ਅੰਦਰ ਜਿਹੜੀ ਸਜ਼ਾ ਬਣਦੀ ਦਿੱਤੀ ਜਾਵੇ।
ਪਰਿਵਾਰ।
ਜੋ ਕਿ ਵਰੁਣ ਕੁਮਾਰ ਦੇ ਇਨਸਾਫ ਦੇ ਲਈ ਲਗਾਇਆ ਗਿਆ ਹੈ। ਉਹ ਵਰੁਣ ਕੁਮਾਰ ਜੋ ਕਿ ਭਲਵਾਨੀ ਦੇ ਵਿੱਚ ਨੈਸ਼ਨਲ ਲੈਵਲ ਦਾ ਪਲੇਅਰ ਸੀ, 8 ਤੋਂ ਵੱਧ ਤਗਮੇ ਉਹਨੇ ਜਿੱਤਿਆ, ਜੋ ਉਹਦੀ ਮਾਂ ਆਪਣੀ ਝੋਲੀ 'ਚ ਪਾ ਕੇ ਬੈਠੀ ਹੋਈ ਹੈ। ਵਰੁਣ ਕੁਮਾਰ ਦਾ ਕਤਲ 13 ਤਰੀਕ ਦੀ ਰਾਤ ਨੂੰ ਭਾਰਗੋ ਕੈਂਪ ਬਾਜ਼ਾਰ ਦੇ ਵਿੱਚ ਹੁੰਦਾ ਹੈ।
ਉਹਦੇ ਨਾਲ ਜਿਹੜੇ ਉਹਦੇ ਦੋ ਹੋਰ ਭਰਾ ਸੀਗੇ, ਉਹ ਜ਼ਖਮੀ ਹੁੰਦੇ ਨੇ। ਉਸ ਤੋਂ ਬਾਅਦ ਪੁਲਿਸ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਏ, ਤੀਸਰਾ ਦੋਸ਼ੀ ਆਪ ਕੋਰਟ ਦੇ ਵਿੱਚ ਪੇਸ਼ ਹੁੰਦਾ, ਜਿੱਥੋਂ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦਿਖਦੀ ਏ। ਜਦੋਂ ਅਸੀਂ ਪਰਸੋਂ ਪ੍ਰੈਸ ਕਾਨਫਰੰਸ ਕੀਤੀ, ਉਦੋਂ ਤੱਕ ਵੀ ਦੋ ਦੋਸ਼ੀ ਬਾਹਰ ਸੀਗੇ। ਅੱਜ ਧਰਨਾ ਲੱਗਣਾ ਸੀ, ਰਾਤ ਪੁਲਿਸ ਦਾ ਫੋਨ ਆਉਂਦਾ ਕਿ ਅਸੀਂ ਇੱਕ ਦੋਸ਼ੀ ਹੋਰ ਗ੍ਰਿਫਤਾਰ ਕਰ ਲਿਆ। ਪਰ ਬੜੀ ਹੈਰਾਨੀ ਦੀ ਗੱਲ ਆ ਕਿ ਕਤਲ ਦਾ ਮੁਕੱਦਮਾ ਹੋਵੇ, ਦੂਜਾ ਇਰਾਦਾ ਕਤਲ ਦੀ ਧਾਰਾ ਵੀ ਨਾਲ ਲੱਗੀ ਹੋਵੇ, ਪਰ ਉਸ ਦੇ ਬਾਵਜੂਦ ਜਿਹੜਾ ਚੌਥਾ ਦੋਸ਼ੀ ਗ੍ਰਿਫਤਾਰ ਕੀਤਾ, ਪੁਲਿਸ ਉਹਦਾ ਰਿਮਾਂਡ ਹੀ ਨਹੀਂ ਲੈ ਰਹੀ, ਉਹਨੂੰ ਸਿੱਧਾ ਜੇਲ੍ਹ ਭੇਜ ਦਿੱਤਾ ਗਿਆ। ਪੰਜਵਾਂ ਦੋਸ਼ੀ ਹਜੇ ਤੱਕ ਗ੍ਰਿਫਤ ਤੋਂ ਬਾਹਰ ਏ। ਦੂਸਰੀ ਮੰਗ ਜਿਹੜੀ ਅਸੀਂ ਇਹਨਾਂ ਦੇ ਅੱਗੇ ਕੀਤੀ ਸੀ, ਜੋ ਕਿ ਅਹਿਮ ਮੰਗ ਏ, ਕਿਉਂਕਿ ਸਾਡਾ ਜਾਣ ਵਾਲਾ ਮੁੰਡਾ ਚਲਾ ਗਿਆ, ਪਰ ਪੁਲਿਸ ਨੇ ਦੱਸਿਆ ਕਿ ਜਦੋਂ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੇ ਪੁਲਿਸ ਕੋਲ ਮੰਨਿਆ ਕਿ ਉਹਨਾਂ ਨੇ ਨਸ਼ਾ ਕਰਕੇ ਫਿਰ ਕਤਲ ਕੀਤਾ। ਅਸੀਂ ਬੇਨਤੀ ਕੀਤੀ ਕਿ ਸਾਡਾ ਪੁੱਤ ਤਾਂ ਚਲਾ ਗਿਆ, ਜਿਨ੍ਹਾਂ ਤੋਂ ਉਹਨਾਂ ਨੇ ਨਸ਼ਾ ਖਰੀਦਿਆ ਆ, ਘੱਟੋ ਘੱਟ ਉਹਨਾਂ ਤੇ ਕਾਰਵਾਈ ਕਰੋ, ਕਿਸੇ ਹੋਰ ਮਾਂ ਦਾ ਪੁੱਤ ਨਾ ਮਰੇ। ਪਰ ਪੁਲਿਸ ਨੇ ਅੱਜ ਤੱਕ ਕੁਝ ਨਹੀਂ ਕੀਤਾ। SHO Bhargo camp, additional SHO Sukhwant Singh, ਉਹਦੀ ਭਾਸ਼ਾ ਹੀ ਨਸ਼ੇ ਦੇ ਸੌਦਾਗਰਾਂ ਨਾਲ ਰਲੀ ਹੋਈ ਜਿਹੜੀ ਹੈ। ਉਹ ਕਹਿੰਦਾ ਜੋ ਤੁਸੀਂ ਕਰਨਾ ਕਰ ਲਓ, ਮੈਂ ਆਪਣੇ ਮਨ ਦੀ ਕਰੂੰ। ਡੀਐਸਪੀ ਜਲੰਧਰ ਵੈਸਟ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਮਜਬੂਰਨ ਅੱਜ ਅਸੀਂ ਇੱਥੇ ਧਰਨਾ ਲਾ ਕੇ ਬੈਠੇ।
ਟੋਟਲ ਕਿੰਨੇ ਦੋਸ਼ੀ ਐ ਇਸ ਮਾਮਲੇ ਵਿੱਚ?
5 ਤੋਂ 6 ਦੋਸ਼ੀ ਨੇ।
ਗ੍ਰਿਫਤਾਰ ਕਿਹੜੇ ਕਿਹੜੇ ਹੋਏ ਆ?
4 ਹੋਏ ਨੇ, ਨਾਮ ਦਾ ਮੈਨੂੰ ਨਹੀਂ ਪਤਾ, 4 ਗ੍ਰਿਫਤਾਰ ਹੋ ਚੁੱਕੇ ਟੋਟਲ।
ਚਾਰੇ ਨਾਬਾਲਗ ਹੈ?
ਉਹਨਾਂ ਚੋਂ ਇੱਕ ਨਾਬਾਲਗ ਆ, ਤਿੰਨ ਬਾਕੀ ਜਿਹੜੇ ਚਾਰ ਆ ਉਹ ਬਾਲਗ ਨੇ।
ਤੇ ਜਿਹੜਾ ਦੋਸ਼ੀ ਅਜੇ ਤੱਕ ਗ੍ਰਿਫਤਾਰ ਨਹੀਂ ਹੋਇਆ, ਉਹ ਕੌਣ ਆ?
ਉਹਨੂੰ ਸੋਨੂ ਪੰਡਤ ਸ਼ਾਇਦ ਕਹਿੰਦੇ ਨੇ ਜੀ।
ਠੀਕ ਹੈ, ਓਕੇ।
ਚੈਲੰਜ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੋ ਸਕਦਾ ਵੀ ਪੁਲਿਸ ਕਦੇ ਧੱਕੇਬਾਜ਼ੀ।
ਸਰ, ਜੋ ਪਰਿਵਾਰ ਕਹੇਗਾ ਤੁਹਾਨੂੰ ਤੇ ਅਸੀਂ ਉਹੀ ਕਵਾਂਗੇ ਨਾ, ਜੋ ਪਰਿਵਾਰ ਐਲੀਗੇਸ਼ਨ ਲਾਏਗਾ ਤੁਹਾਡੇ ਤੇ।
ਕਰੀਏ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਆਪਣੀ ਚਾਰ ਬੰਦੇ ਗ੍ਰਿਫਤਾਰ ਕਰ ਲਏ, ਇੱਕ ਰਹਿ ਗਿਆ, ਉਹ ਵੀ ਜਲਦੀ ਕਰ ਲਿਆ ਜਾਏਗਾ।
ਸਰ, ਉਹ ਕਹਿ ਰਹੇ ਆ ਪਰਿਵਾਰ ਮੈਂਬਰ ਵੱਲੋਂ ਕਿ ਚੌਥੇ ਦਾ ਰਿਮਾਂਡ ਕਿਉਂ ਨਹੀਂ ਲਿੱਤਾ ਗਿਆ?
ਨਾਬਾਲਗ ਤਾਂ ਮੈਂ ਪਹਿਲਾਂ ਬੇਨਤੀ, ਉਹ ਨਾਬਾਲਗ ਬੱਚਾ ਵਾ, ਨਾਬਾਲਗ ਦਾ ਰਿਮਾਂਡ ਨਹੀਂ ਮਿਲਦਾ।
ਸਰ, ਉਹ ਇਹ ਵੀ ਕਹਿ ਰਹੇ ਨੇ ਤੁਸੀਂ ਉਹਨਾਂ ਨੂੰ ਚੈਲੰਜ ਕੀਤਾ ਹੈਗਾ ਵੀ ਧਰਨਾ ਲਗਾ ਲਓ, ਜੋ ਮਰਜ਼ੀ ਕਰ ਲਓ, ਐਸੀ ਗੱਲ ਹੋਈ ਹੈ ਜੀ ਕੋਈ?
ਦੇਖੋ ਜੀ,
ਉਲਟ ਮੈਂ ਤੁਹਾਡੇ ਤੇ ਪਰਚਾ ਕਰਾਂਗੇ, ਏਦਾਂ ਦੀ ਗੱਲ ਹੋਈ?
ਨਾ ਮੈਂ ਨਾ ਪੁਲਿਸ ਕਦੇ, ਤੁਸੀਂ ਸੋਚਦੇ ਪੁਲਿਸ ਕਦੇ ਕਹੇ ਵੀ ਮੇਰੇ ਖਿਲਾਫ ਧਰਨਾ ਲਾਓ?
ਹਾਂਜੀ।
ਇਸ ਤਰ੍ਹਾਂ ਦਾ ਕਦੇ ਹੋਇਆ ਅੱਜ ਤੱਕ?
ਜੀ।
ਕਦੀ ਜੇ ਤੁਸੀਂ ਸੋਚੋ ਵੀ ਸਮਾਂ ਕਦੀ ਇਹ
ਸਰ, ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਤਾਂ ਹੈ ਨਾ, ਜਿਹੜਾ ਐਡਾ ਬੜਾ ਪ੍ਰੋਟੈਸਟ ਹੋ ਰਿਹਾ।
ਦੇਖੋ, ਇਹਦੇ ਬਾਰੇ ਮੇਰੇ ਵੱਲੋਂ ਸਾਡੀ ਪੁਲਿਸ ਦੀ ਆਪਣੀ ਕਾਰਵਾਈ ਕਰ ਰਹੀ ਹੈ, ਲਗਾਤਾਰ ਕਰ ਰਹੀ ਹੈ।
ਜੀ ਜੀ
ਉਸੇ ਦਿਨ ਤੋਂ ਪਹਿਲੇ ਦਿਨ ਹੀ ਅਸੀਂ ਦੋ ਬੱਚੇ ਫੜ ਲਏ ਸੀਗੇ। ਲਗਾਤਾਰ ਸਾਡੇ ਨੂੰ ਦਬਾਅ ਬਣਾਇਆ, ਲਗਾਤਾਰ ਕਾਰਵਾਈ ਕਰ ਰਹੇ।
Okay okay
ਤੇ ਇਹ ਗੱਲਾਂ ਦੇ ਵਿੱਚ ਇਹ ਤੁਸੀਂ ਆਪ ਹੀ ਸੋਚ ਸਕਦੇ ਹੋ।
ਹੁਣ ਧਰਨਾ ਲੱਗਾ, ਕਿਦੋਂ ਤੱਕ ਚੁਕਵਾ ਰਹੇ ਹੋ?
ਹਾਂਜੀ।
ਧਰਨੇ ਵਾਲੇ ਕੀ ਕਹਿਣਾ ਚਾਹੁੰਦੇ?
ਅਸੀਂ ਧਰਨਾਕਾਰੀਆਂ ਨਾਲ ਗੱਲਬਾਤ ਕਰ ਰਹੇ ਹਾਂ।
ਹੈਲੋ।
ਉਹਨਾਂ ਨੂੰ ਪੁੱਛਦੇ ਵੀ ਉਹਨਾਂ ਕੀ ਕਿਹੜੀ ਗੱਲ ਤੋਂ।
ਉਹ ਕਹਿੰਦੇ।